ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਦਿਨ ਪਹਿਲਾਂ ਆਪਾਂ ਖਬਰ ਕੀਤੀ ਸੀ ਗੁਰਦੁਆਰਾ ਸਾਹਿਬ ਸ਼੍ਰੀ ਦਸ਼ਮੇਸ਼ ਰੁੜਕਾ ਕਲਾਂ ਗੁਰੂ ਸਾਹਿਬ ਜੀ ਦੀ ਜੋ ਅ, ਨਵੀਂ ਇਮਾਰਤ ਗੁਰਦੁਆਰਾ ਪ੍ਰਬੰਧਕ ਕਮੇਟੀ ਪੱਤੀ ਭੁੰਦੜਕੀ ਵੱਲੋਂ ਜੋ ਆਰੰਭ ਕੀਤੀ ਗਈ ਸੀਗੀ, ਤੇ ਉਹ ਇਮਾਰਤ ਜਿਹੜੀ ਆ ਸੰਪੂਰਨ ਹੋਣ ਤੋਂ ਬਾਅਦ ਅ, ਜਿਹੜੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਦੇ ਜਾਪ ਜਿਹੜੇ ਆ ਉਹ ਆਰੰਭ ਕੀਤੇ ਗਏ ਸਨ, ਤੇ ਅੱਜ ਉਹਨਾਂ ਅਖੰਡ ਪਾ- ਪਾਠਾਂ ਦੇ ਜਿਹੜੇ ਭੋਗ ਆ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਦੇ ਵਿੱਚ ਸੰਪੂਰਨ ਹੋਏ ਆ। ਪੂਰਨ ਮਰਿਆਦਾ ਦੇ ਅਨੁਸਾਰ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਇਹ ਸਾਰੇ ਜਿਹੜੇ ਆ ਆਪਣੇ ਕਾਰਜ ਆਪ ਸੰਪੂਰਨ ਕਰਵਾਏ ਆ। ਉਪਰੰਤ ਅੱਜ ਰਾਗੀ ਅ, ਭਾਈ ਚਰਨਜੀਤ ਸਿੰਘ ਜੀ ਪਾਸਲੇ ਵਾਲੇ ਜਥਿਆਂ ਨੇ ਜਿਹੜਾ ਆ ਉਹ ਕੀਰਤਨ ਕੀਤਾ। ਉਪਰੰਤ ਹਜ਼ੂਰੀ ਰਾਗੀ ਭਾਈ ਰਵਿੰਦਰ ਸਿੰਘ ਜੀ ਅੰਮ੍ਰਿਤਸਰ ਹਜ਼ੂਰੀ ਰਾਗੀ, ਉਹਨਾਂ ਨੇ ਹਾਜ਼ਰੀ ਲਗਵਾ ਕੇ ਜਿੱਥੇ ਸੰਗਤਾਂ ਨੂੰ ਅ, ਗੁਰਬਾਣੀ ਦੇ ਨਾਲ ਜੋੜਿਆ ਆ, ਤੇ ਸੰਗਤਾਂ ਨੇ ਇਸ ਮੌਕੇ ਤੇ ਅ, ਜਿਹੜਾ ਆ ਬੜਾ ਆਨੰਦ ਜਿਹੜਾ ਉਠਾਇਆ ਅ, ਗੁਰਬਾਣੀ ਕੀਰਤਨ ਦਾ। ਸੋ ਬੜੀ ਅ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨੇ ਅੱਜ ਹਾਜ਼ਰੀਆਂ ਭਰ ਕੇ ਤੇ ਇਹ ਜਿਹੜੀ ਨਵੀਂ ਇਮਾਰਤ ਗੁਰੂ ਸਾਹਿਬ ਅ, ਜੀ ਦੀ ਪੱਤੀ ਭੁੰਦੜਕੀ ਦੇ ਗੁਰਦੁਆਰਾ ਸਾਹਿਬ ਜੀ ਦੀ ਬਣਾਈ ਗਈ ਆ, ਤੇ ਸੰਗਤਾਂ ਨੇ ਵਧਾਈਆਂ ਵੀ ਦਿੱਤੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਮੂਹ ਸੰਗਤਾਂ ਨੂੰ। ਇਸ ਮੌਕੇ ਤੇ ਅ, ਜਿਹੜਾ ਖੁਸ਼ੀ ਦੇ ਪਲ ਜਿਹੜੇ ਆ ਉਹ ਸਾਂਝੇ ਕਰਨ ਦਾ ਜਿਹੜਾ ਸਬੱਬ ਮਿਲਿਆ ਹੈ, ਮਹਾਰਾਜ ਨੇ ਜਿਹੜਾ ਆ ਇੱਕ ਆਪਾਂ ਕਹਿ ਸਕਦੇ ਹਾਂ ਸੁਭਾਗਾ ਸਮਾਂ ਬਖਸ਼ਿਆ ਹੈ। ਉਪਰੰਤ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਧਾਨ ਸਾਹਿਬ ਸਰਦਾਰ ਅਮਰੀਕ ਸਿੰਘ ਉੱਭਾ ਜੀ ਹੋਣਾਂ ਵੱਲੋਂ ਇਹ ਸਾਰਾ ਜਿਹੜਾ ਅ, ਗੁਰੂ ਸਾਹਿਬ ਜੀ ਦੀ ਇਮਾਰਤ ਜਿਹੜੀ ਆ ਜਦੋਂ ਤੋਂ ਆਰੰਭ ਕੀਤੀ ਸੀਗੀ ਬਾਈ ਫਰਵਰੀ ਦੋ ਹਜ਼ਾਰ ਬਾਈ ਤੋਂ, ਉਹ ਸਾਰੇ ਹਾਲਾਤ ਸੰਗਤਾਂ ਦੇ ਰੂਬਰੂ ਰੱਖੇ ਕਿ ਕਿਵੇਂ ਅਹ, ਕਿਹੜੇ ਹਾਲਾਤਾਂ ਦੇ ਵਿੱਚ ਉਹ ਜਿਹੜੀ ਪੁਰਾਤਨ ਇਮਾਰਤ ਸੀਗੀ ਗੁਰਦੁਆਰਾ ਸਾਹਿਬ ਜੀ ਦੀ, ਤੇ ਕਿਵੇਂ ਇਹ ਸਾਰੇ ਕਾਰਜ ਜਿਹੜੇ ਸੰਪੂਰਨ ਹੋ- ਕੀਤੇ ਗਏ ਆ, ਇਹ ਸਾਰੀ ਜਿਹੜੀ ਸਾਂਝ ਆ ਉਹਨਾਂ ਨੇ ਸੰਗਤਾਂ ਦੇ ਨਾਲ ਅ, ਜਿਹੜੀ ਸਾਂਝ ਪਾਈ ਆ। ਉਪਰੰਤ ਇਸ ਸੁਭਾਗੇ ਸਮੇਂ ਸਮੇਂ ਤੇ ਉਚੇਚੇ ਤੌਰ ਤੇ ਸ਼ਾਮਲ ਹੋਏ ਗੁਰੂ ਨਾਨਕ ਪਾਤਸ਼ਾਹ ਦੀ ਸਤਾਰ੍ਹਵੀਂ ਪੀੜ੍ਹੀ ਵਿੱਚੋਂ ਅ, ਡਾਕਟਰ ਲਖਵਿੰਦਰ ਸਿੰਘ ਜੀ ਬੇਦੀ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਉਹਨਾਂ ਨੇ ਹਾਜ਼ਰੀ ਭਰੀ ਆ, ਤੇ ਉਹਨਾਂ ਨੇ ਉਚੇਚੇ ਤੌਰ ਤੇ ਜ਼ਿਕਰ ਕੀਤਾ ਸਾਡੇ ਇਸ ਨਗਰ ਦੇ ਮਾਣ ਅ, ਸਰਦਾਰ ਗਿਆਨ ਸਿੰਘ, ਜੋ ਕਿ ਕੈਨੇਡਾ ਦੀ ਧਰਤੀ ਉੱਤੇ ਰਹਿ ਰਿਹਾ, ਪਰ ਸਿੱਖ ਧਰਮ, ਸਿੱਖ ਫਿਲਾਸਫੀ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਆ, ਸਿੱਖ ਪ੍ਰਚਾਰ ਦੇ ਵਿੱਚ ਜੇ ਆਪਾਂ ਕਹਿ ਦਈਏ ਤਾਂ ਬਹੁਤ ਵੱਡੇ ਜਿਹੜੇ ਯੋਗਦਾਨ ਆ, ਉਹ ਅੰਤਰਰਾਸ਼ਟਰੀ ਪੱਧਰ ਤੇ ਸਿੱਖ ਮੁੱਦਿਆਂ ਨੂੰ ਚੁੱਕਣ ਦੇ ਵਿੱਚ ਆਪਣਾ ਬਹੁਤ ਵਧੀਆ ਰੋਲ ਜਿਹੜਾ ਆ ਉਹ ਨਿਭਾ ਰਹੇ ਹੈਗੇ ਆ, ਤੇ ਸਾਡੇ ਨਗਰ ਦਾ ਮਾਣ ਆ। ਤੇ ਉਹਨਾਂ ਨੇ ਉਚੇਚੇ ਤੌਰ ਤੇ ਉਹਨਾਂ ਦਾ ਜ਼ਿਕਰ ਕਰਦੇ ਹੋਏ ਦੱਸਿਆ ਕਿ ਕਿਵੇਂ ਅੰਤਰਰਾਸ਼ਟਰੀ ਲੈਵਲ ਤੇ ਉਹ ਅ, ਜਿਹੜੇ ਸਿੱਖ ਸਭ ਧਰਮ ਨਾਲ ਸੰਬੰਧਿਤ ਮੁੱਦੇ ਹੈਗੇ ਆ, ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਆ। ਤੇ ਉਹ ਸਰਦਾਰ ਲਖਵਿੰਦਰ ਸਿੰਘ ਜੀ ਉਚੇਚੇ ਤੌਰ ਤੇ, ਜੋ ਕਿ ਬੇਦੀ ਕੁਲ ਦੇ ਵਿੱਚੋਂ ਨੇ, ਉਚੇਚੇ ਤੌਰ ਤੇ ਇਸ ਮੌਕੇ ਤੇ ਸ਼ਾਮਲ ਹੋਏ ਤੇ ਉਹਨਾਂ ਨੇ ਸਮੂਹ ਸੰਗਤਾਂ ਨੂੰ ਜਿੱਥੇ ਵਧਾਈ ਦਿੱਤੀ ਆ, ਉੱਥੇ ਧਰਮ ਦੇ ਖੇਤਰ ਵਿੱਚ, ਅਧਿਆਤਮ ਦੇ ਖੇਤਰ ਵਿੱਚ ਗਿਆਨ ਸਿੰਘ ਉਹਨਾਂ ਵੱਲੋਂ ਜੋ ਯੋਗਦਾਨ ਪਾਇਆ ਜਾ ਰਿਹਾ ਤੇ ਆਸ ਕਰਾਂਗੇ ਕਿ ਉਹ ਸਿੱਖਿਆ ਦੇ ਖੇਤਰ ਵਿੱਚ ਔਰ ਧਰਮ ਦੇ ਖੇਤਰ ਵਿੱਚ ਜੋ ਨਵੀਆਂ ਜਿਹੜੀਆਂ ਪੁਲਾਂਘਾਂ ਪੱਟ ਆ, ਉਹ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਆਪਣੀ ਇਸ ਜਿਹੜੀ ਨੀਤੀ ਆ ਜਾਂ ਆਪਣੀ ਜਿਹੜਾ ਪਲਾਨ ਤਿਆਰ ਕੀਤੇ ਆ, ਉਹਨੂੰ ਸ਼ੁਰੂਆਤ ਉਹਦੀ ਕਰ ਸਕਣ। ਤੇ ਇੱਕ ਵਾਰ ਫੇਰ ਅਸੀਂ ਆਪਣੇ ਚੈਨਲ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਪੱਤੀ ਭੂੰਦੜਕੀ ਸਮੂਹ ਸੰਗਤਾਂ ਨੂੰ ਇਹ ਇਹ ਜਿਹੜੇ ਨਵੇਂ ਕਾਰਜ, ਨਵੀਆਂ ਇਮਾਰਤਾਂ ਸੰਪੂਰਨ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਦੇ ਜਾਪ ਕਰਨ ਉਪਰੰਤ ਜਿਹੜੇ ਸਾਰੇ ਕਾਰਜ ਸੰਪੂਰਨ ਹੋਏ ਆ, ਆਪਣੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਮੂਹ ਸੰਗਤਾਂ ਨੂੰ ਵਧਾਈਆਂ ਪੇਸ਼ ਕਰਦੇ ਹਾਂ ਤੇ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਸੰਗਤ ਇਸੇ ਤਰ੍ਹਾਂ ਮਿਲ ਜੁਲ ਕੇ ਜਿਹੜੇ ਆਉਣ ਵਾਲੇ ਸਮੇਂ ਆ, ਆਪਾਂ ਗੁਰੂ ਮਹਾਰਾਜ ਦੀ ਹਾਜ਼ਰੀਆਂ ਭਰ ਕੇ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਦਿਨ ਤਿਉਹਾਰ ਆਪਾਂ ਇਸੇ ਤਰ੍ਹਾਂ ਚਾਵਾਂ ਉਤਸ਼ਾਹ ਦੇ ਨਾਲ ਮਨਾਉਂਦੇ ਰਹੀਏ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਇੱਕ ਵਾਰ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਜਿਹੜੀ ਘੜੀ ਦਾ ਸਾਰਿਆਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਗੁਰੂ ਮਹਾਰਾਜ ਦੇ ਸਰੂਪ ਜਦੋਂ ਆਪਾਂ ਉੱਧਰ ਲੈ ਕੇ ਗਏ ਸੀ, ਸ਼ਾਇਦ ਮੈਂ ਵੀ ਨਹੀਂ ਸੋਚਿਆ ਸੀ ਔਰ ਪਾਸੇ 'ਚ ਰਹਿਣ ਵਾਲੇ ਹਰ ਬੰਦੇ ਨੇ ਨਹੀਂ ਸੀ ਸੋਚਿਆ ਕਿ ਇਸ ਮੰਜ਼ਿਲ ਤੇ ਐਡੀ ਛੇਤੀ ਆਪਾਂ ਪਹੁੰਚ ਜਾਵਾਂਗੇ। ਜਦੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਢਾਉਣ ਦਾ ਫੈਸਲਾ ਲਿਆ ਗਿਆ, ਪੰਜ ਪਿਆਰਿਆਂ ਨੇ ਨੱਕ ਲਾਇਆ ਗਿਆ, ਮੈਂ ਤੇ ਚਲੋ ਸੀਗਾ ਖੁਸ਼ ਕਿ ਹਾਂ ਚਲੋ ਹੁਣ ਆਰੰਭ ਤਾਂ ਹੋਣ ਲੱਗੀ ਆ। ਉਸ ਵੇਲੇ ਚਾਰ ਲੱਖ ਅਠੱਤਰ ਹਜ਼ਾਰ ਰੁਪਈਆ ਕਾਪੀ ਦੇ ਉੱਪਰ ਪਿਆ ਸੀ। ਮੈਂ ਜਾ ਕੇ ਜਦੋਂ ਘਰ ਗੱਲ ਕੀਤੀ ਫਾਦਰ ਸਾਹਿਬ ਨੇ, ਤੇ ਪਹਿਲੀ ਗੱਲ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਿਹੜਾ ਸਟੈਪ ਲੈ ਲਿਆ ਵੀ ਪੈਸੇ ਚਾਰ ਲੱਖ ਅਠੱਤਰ ਹਜ਼ਾਰ ਰੁਪਈਆ ਕਿਹੜੇ ਮੂੰਹ ਨਾਲ ਤੁਸੀਂ ਗੁਰਦੁਆਰਾ ਸਾਹਿਬ ਢਾਉਣ ਲੱਗ ਪਏ ਹੋ, ਪਿੰਡ ਵਾਲਿਆਂ ਨੂੰ ਕੀ ਜਵਾਬ ਦੇਣਾ? ਮੈਂ ਕਿਹਾ ਜੀ ਜਿਸ ਹਾਲਤ ਦੇ ਵਿੱਚ ਉਹ ਸੀ ਉਸ ਨੂੰ ਢਾਉਣਾ ਮੇਰੇ ਤੋਂ ਵੀ ਪੰਜ ਸਾਲ ਪਹਿਲਾਂ ਹੀ ਚਾਹੀਦਾ ਸੀ। ਜਿਸ ਦਿਨ ਅਸੀਂ ਪ੍ਰਧਾਨ ਬਣੇ, ਕਮੇਟੀ ਬਣੀ, ਕਮੇਟੀ ਬਣੀ ਇਸ ਕਰਕੇ ਸੀ ਕਿ ਗੁਰਦੁਆਰਾ ਸਾਹਿਬ ਬਣਾਉਣਾ। ਮਹਾਰਾਜ ਦੇ ਸਰੂਪ ਪਏ ਸੀ, ਜਦੋਂ ਮੀਂਹ ਪੈਂਦਾ ਸੀ ਤਾਂ ਸਰਦਾਰ ਮੋਹਨ ਸਿੰਘ ਜੀ ਉਹਨਾਂ ਦਾ ਫੋਨ ਆਇਆ, ਕਿੱਥੇ ਆ? ਮੈਂ ਕਿਹਾ ਜੀ ਮੈਂ ਤਾਂ ਜਲੰਧਰ ਆ। ਕਹਿੰਦੇ ਆਇਓ ਇੱਥੋਂ ਪਾਣੀ ਚੋਂਦਾ। ਸਰੂਪ ਦੇ ਆਲੇ ਦੁਆਲੇ ਛੇ ਜਗ੍ਹਾ ਪਾਣੀ ਚੋ ਰਿਹਾ ਸੀ ਔਰ ਪਰਾਤਾਂ ਰੱਖੀਆਂ ਹੋਈਆਂ ਸੀ। ਇਸ ਕੋਲ ਇਹ ਵੀ ਹੈ ਕਿ ਉਹਦੀ ਆਪਾਂ ਪਾਣੀ ਦੀ ਰੋਕਥਾਮ ਵੀ ਕਰ ਸਕੀਏ, ਕਿਸ ਮੂੰਹ ਨਾਲ ਆਪਾਂ ਉਹ ਸਰੂਪ ਜਿਹੜੇ ਉੱਥੇ ਰੱਖਣ ਦੇ ਬਣਦੇ ਸੀ। ਔਰ ਸਾਨੂੰ ਇਸ ਗੱਲ ਦੀ ਕਾਹਲੀ ਸੀ ਕਿਉਂਕਿ ਇਹ ਕਦੀ ਵੀ ਨਹੀਂ ਹੋ ਸਕਦਾ ਸੀ ਕਿ ਹਾਂ ਅਸੀਂ ਕਹਿੰਦੇ ਵੀ ਸਾਨੂੰ ਪਹਿਲਾਂ ਕਰੋੜ ਰੁਪਈਆ ਦਿਓ ਤੇ ਫਿਰ ਅਸੀਂ ਸ਼ੁਰੂ ਕਰਨਾ, ਇੱਦਾਂ ਕਦੀ ਵੀ ਨਹੀਂ ਹੋ ਸਕਣਾ ਸੀ, ਨਾ ਕਰੋੜ ਹੁੰਦਾ ਤੇ ਨਾ ਸ਼ੁਰੂ ਹੋਣਾ। ਉਸ ਤੋਂ ਬਾਅਦ ਜਗ੍ਹਾ ਜਿੰਨੀ ਕੁ ਸੀਗੀ ਸਾਰਿਆਂ ਨੂੰ ਪਤਾ ਸੀ, ਮੇਰਾ ਖਿਆਲ ਐਸ ਕੇ ਪੀਲ ਪਾਵੇ ਤੋਂ ਜਾਂ ਥੋੜ੍ਹਾ ਜਿਹਾ ਗਾਂਹ ਹੋਊਗਾ, ਇੰਨੀ ਜਗ੍ਹਾ ਤੀਹ ਲੱਖ ਰੁਪਏ ਦੀ ਆਪਾਂ ਖਰੀਦੀ। ਔਰ ਜਿਸ ਟਾਈਮ ਇਹ ਜਗ੍ਹਾ ਖਰੀਦੀ ਗਈ, ਅਸੀਂ ਆਪ ਇਹ ਹੈਰਾਨ ਸੀ ਕਿ ਰੁੜਕਾ ਕਲਾਂ ਦੇ ਵਿੱਚ ਤਕਰੀਬਨ ਸਾਢੇ ਚਾਰ ਲੱਖ ਨੂੰ ਮਰਲਾ ਕਿਹੜਾ ਮੁੱਲ ਆ? ਪਰ ਚਲੋ ਉਹਨਾਂ ਦੀ ਮਰਜ਼ੀ ਸੀ, ਉਹ ਵੀ ਬਾਹਰ ਰਹਿੰਦੇ ਸੀ, ਬੰਦੇ ਸੀ, ਪਰ ਚਲੋ ਉਹ ਜਗ੍ਹਾ ਲੈ ਹੋ ਗਈ। ਫਿਰ ਅਸੀਂ ਸੋਚਿਆ ਵੀ ਪਹਿਲਾਂ ਜਗ੍ਹਾ ਲੈ ਲਈਏ, ਹੋਰ ਸਾਲ ਦੋ ਸਾਲ ਅਟਕ ਲਾਂਗੇ, ਇਮਾਰਤ ਬਣ ਲਾਂਗੇ। ਪਰ ਸਰਦਾਰ ਗਿਆਨ ਸਿੰਘ ਉਹਨਾਂ ਨੇ ਜਦੋਂ ਪਹਿਲਾਂ ਸੌਦਾ ਹੁੰਦਾ, ਸਾਢੇ ਪੰਜ ਵਜੇ ਸਵੇਰੇ ਕੈਨੇਡਾ ਤੋਂ ਕਾਲ ਆਈ ਸੀਗੀ, ਕੁਲਵਿੰਦਰ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੇ ਰਿਸ਼ਤੇਦਾਰ ਸੀ, ਉਹ ਕਹਿੰਦੇ ਜੇ ਚੌਦਾਂ ਲੱਖ ਰੁਪਏ ਤੋਂ ਕਹਿੰਦੇ ਘੱਟ ਨਹੀਂ ਦੇਣਾ। ਮੈਂ ਕਿਹਾ ਜੀ ਹਾਂ ਕਰ ਦਿਓ। ਪਹਿਲਾਂ ਥਾਂ ਉਹਨਾਂ ਨੇ ਹਾਂ ਕੀਤੀ। ਉਸ ਤੋਂ ਦਸ ਮਿੰਟ ਬਾਅਦ ਮੈਂ ਆਪਣੇ ਵੀਰ ਨੂੰ ਗੁਰਵਿੰਦਰ ਨੂੰ ਫੋਨ ਕੀਤਾ ਵੀ ਚੌਦਾਂ ਲੱਖ ਦਾ ਆਪਾਂ ਥਾਂ ਲਿਆ। ਇਹਨਾਂ ਨੇ ਸਰਦਾਰ ਗਿਆਨ ਸਿੰਘ ਉਹਨਾਂ ਨੂੰ ਫੋਨ ਕੀਤਾ ਕਿ ਇਦਾਂ ਕਰਕੇ ਥਾਂ ਲਈ ਹੈ ਚੌਦਾਂ ਲੱਖ ਦੀ। ਉਹ ਕਹਿੰਦੇ ਤੁਸੀਂ ਬਾਕੀ ਕਾਰਜ ਕਰੋ, ਇਹ ਥਾਂ ਤੁਹਾਨੂੰ ਮੈਂ ਹੀ ਲੈ ਦਵਾਂਗਾ। ਅਸੀਂ ਇੱਕ ਘੰਟੇ ਦੇ ਵਿੱਚ ਸਮਝੋ ਕਿ ਡੋਨਰ ਵੀ ਆ ਗਏ ਔਰ ਜਗ੍ਹਾ ਵੀ ਆ ਗਈ। ਤੇ ਮਨ 'ਚ ਲਾਲਚ ਵੱਧ ਜਾਂਦਾ। ਸਾਢੇ ਤਿੰਨ ਮਰਲੇ ਇੱਥੇ ਆਉਂਦੇ ਸੀ, ਉਦੋਂ ਗਾਂਹ ਫੇਰ ਸੀ ਤਿੰਨ ਮਰਲੇ। ਅਸੀਂ ਇਹ ਵੀ ਸੋਚਿਆ ਕਿ ਹੁਣ ਇਹ ਵੀ ਲੈ ਲਈਏ, ਕਿਉਂਕਿ ਲਾਲਚ ਵੱਧ ਜਾਂਦਾ, ਡੋਨਰ ਆ ਗਏ ਸੀ। ਅਸੀਂ ਉਹ ਜਗ੍ਹਾ ਵੀ ਗਏ, ਉਹ ਵੀ ਬੰਦੇ ਕਹਿੰਦੇ ਮੋਰੇ ਵੀ ਇਸ ਤੋਂ ਘੱਟ ਅਸੀਂ ਵੀ ਨਹੀਂ ਲੈਣੇ। ਅਸੀਂ ਬੜੇ ਹੈਰਾਨ ਵੀ ਯਾਰ ਕਮਾਲ ਹੋ ਗਈ, ਰੁੜਕਾ ਹੈ ਕਿ ਮਾਡਲ ਟਾਊਨ ਪੈਂਦਾ ਵੀ ਸਾਡਾ ਇੰਨਾ ਰੇਟ ਇੱਥੇ। ਔਰ ਵਾਹਿਗੁਰੂ ਦੀ ਕਿਰਪਾ ਨਾਲ ਉਸੇ ਟਾਈਮ ਅਸੀਂ ਉਹ ਗੱਲ ਕਰਕੇ ਹਟੇ ਸੀ, ਉਹ ਲੈ ਕੇ ਬਹਿ ਗਏ ਵੀ ਹਾਂ ਠੀਕ ਹੈ, ਚਲੋ ਅਸੀਂ ਇਹ ਜਗ੍ਹਾ ਲੈ ਲਈ। ਹੁਣ ਅਸੀਂ ਫਿਰ ਦੁਬਾਰਾ ਚਲੋ ਜਦੋਂ ਪਾਇਆ ਇਕੱਠੀ ਹੋਊਗੀ ਫਿਰ ਆਪਾਂ ਸ਼ੁਰੂ ਕਰ ਲਾਂਗੇ। ਮੈਂ ਬਹੁਤ ਆਭਾਰੀ ਹਾਂ ਸਰਦਾਰ ਗਿਆਨ ਸਿੰਘ ਜੀ ਉਹਨਾਂ ਦਾ, ਜਦੋਂ ਵੀ ਉਹਨਾਂ ਨਾਲ ਕੋਈ ਗੱਲ ਕਰਨੀ, ਕੋਈ ਨਵੀਂ ਗੱਲ ਉਹਨਾਂ ਨੇ ਮੈਨੂੰ ਮੇਰੇ ਪੱਲੇ ਪਾਉਣੀ, ਮੈਂ ਸੋਚਣਾ ਯਾਰ ਵੀ ਇਹ ਬੰਦੇ ਕਿਸ ਲੈਵਲ ਦੇ ਨੇ। ਮੈਨੂੰ ਕਹਿੰਦੇ ਕਿ ਜਿਹੜਾ ਗੁਰੂ ਸਾਰਿਆਂ ਦੇ ਘਰ ਬਣਾਉਂਦਾ ਉਹਦਾ ਘਰ ਨਹੀਂ ਬਣੂਗਾ। ਮੈਂ ਕਿਹਾ ਹਾਂਜੀ ਇਹ ਤਾਂ ਗੱਲ ਹੈ, ਸਹੀ ਆ। ਫਿਰ ਇੱਥੇ ਬੈਠੇ ਮੀਟਿੰਗ ਕੀਤੀ, ਸਾਰੇ ਬੈਠੇ, ਮੈਂ ਕਿਹਾ ਯਾਰ ਮੈਂ ਇੱਟਾਂ ਦਿੰਦਾ, ਤੁਸੀਂ ਆਪ ਸੀਮੈਂਟ ਕਰੋ ਤੇ ਆਪਣਾ ਗੁਰੂ ਘਰ ਸ਼ੁਰੂ ਕਰੀਏ, ਇੱਦਾਂ ਆਪਾਂ ਕਿਸੇ ਕੋਲ ਪੈਸੇ ਮੰਗੇ ਨਹੀਂ ਮਿਲਣੇ। ਇਸ ਆਸ ਦੇ ਵਿੱਚ ਅਸੀਂ ਗੁਰੂ ਘਰ ਨੂੰ ਸ਼ੁਰੂ ਕਰ ਲਿਆ ਜੀ। ਔਰ ਰੱਬ ਦੀ ਕਹਿ ਲਓ ਮਿਹਰ ਕਹਿ ਲਓ, ਇੱਕ ਵੀ ਦਿਨ ਇੱਕ ਵੀ ਦਿਨ ਜਿਹੜਾ ਆ ਨਾ ਇਦਾਂ ਨਹੀਂ ਹੋਈ ਕਿ ਕੰਮ ਬੰਦ ਹੋਇਆ। ਅਸੀਂ ਬਹੁਤ ਇਮੋਸ਼ਨਲ ਸੀ ਜਿਸ ਦਿਨ ਅਸੀਂ ਲੈ ਕੇ ਆ ਰਹੇ ਸੀ, ਮੈਂ ਸੀ, ਗੁਰਵਿੰਦਰ ਸੀ, ਦੀਪਾ ਸੀ, ਪਾਸਟਰ ਸੀ, ਸਾਰੇ। ਦੇਖੋ ਪੋਲਿਟਿਕਸ ਇੱਕ ਪਾਸੇ, ਅਸੀਂ ਉਸ ਪੋਲਿਟਿਕਸ ਨੂੰ ਨਹੀਂ ਕਰਦੇ, ਪਰ ਗੱਲ ਇਹ ਸੀ ਕਿ ਭੂੰਦੜ ਕੇ ਪਾਸੇ ਗੁਰਦੁਆਰਾ ਸੀ। ਅਸੀਂ ਬੜੇ ਸਾਰੇ ਇਮੋਸ਼ਨਲ ਸੀ ਕਿ ਅੱਜ ਉਸ ਉਹ ਘੜੀ ਆ ਗਈ, ਗੁਰੂ ਮਹਾਰਾਜ ਦੇ ਸਰੂਪ ਇੱਧਰ ਲੈ ਕੇ ਜਾਣੇ ਆ। ਔਰ ਸਾਨੂੰ ਇੰਨੀ ਕੁ ਜ਼ਿਆਦਾ ਉਸ ਗੱਲ ਦੀ ਖੁਸ਼ੀ ਸੀ ਕਿ ਜਿਹੜੀ ਚੀਜ਼ ਸਾਨੂੰ ਅਸੰਭਵ ਲੱਗ ਰਹੀ ਸੀ ਉਹ ਸੰਭਵ ਹੋ ਗਈ। ਕਿੱਥੋਂ ਮਾਇਆ ਆਈ, ਕਿੱਦਾਂ ਆਈ, ਔਰ ਸਾਨੂੰ ਨਹੀਂ ਪਤਾ ਕਿੱਦਾਂ ਆਈ। ਹਰ ਪਿੰਡ ਵਾਸੀ ਨੇ ਸਹਿਯੋਗ ਦਿੱਤਾ। ਨਵੀਂ ਨੀਂਹ ਤੋਰੀ ਗਈ ਪਿੰਡ 'ਚ। ਮੰਦਰ ਵੱਲੋਂ ਸਾਨੂੰ ਉਸ ਵੇਲੇ ਇਕਵੰਜਾ ਹਜ਼ਾਰ ਰੁਪਏ ਦੀ ਭੇਟਾ ਕੀਤੀ ਗਈ, ਜਦੋਂ ਸ਼ਾਇਦ ਅਸੀਂ ਮਾਈਨਸ ਸੀ। ਉਹ ਇਕਵੰਜਾ ਹਜ਼ਾਰ ਤੁਸੀਂ ਸੋਚੋ ਸਾਨੂੰ ਉਹ ਪੰਜ ਲੱਖ ਵਾਂਗੂ ਕੰਮ ਕੀਤੇ। ਇਹ ਮੇਰਾ ਖਿਆਲ ਹੈ ਵੀ ਮੰਦਰ ਵੱਲੋਂ ਪਹਿਲਾ ਗੁਰਦੁਆਰਾ ਹੋਣਾ ਜਿੱਥੇ ਸਾਨੂੰ ਭੇਟਾ ਦਿੱਤੀ ਗਈ। ਹੁਣ ਉਸ ਲੀਹ ਨੂੰ ਅਸੀਂ ਅੱਗੇ ਤੋਰਦੇ ਹੋਏ ਇਹਨਾਂ ਦਾ ਗੇਟ ਬਣਨਾ, ਜਿੱਦਣ ਇਹਨਾਂ ਦਾ ਗੇਟ ਬਣਨਾ ਸ਼ੁਰੂ ਹੋਊਗਾ, ਇਕਾਹਠ ਹਜ਼ਾਰ ਰੁਪਈਆ ਗੁਰਦੁਆਰਾ ਸਾਹਿਬ ਵੱਲੋਂ ਇਹਨਾਂ ਨੂੰ ਦਿੱਤਾ ਜਾਊਗਾ।
ਔਰ ਇਹ ਇਹ ਪਿਆਰ, ਇਹ ਆਪਣੇ ਪਿੰਡ ਦੀ ਉਹ ਕਹਿ ਲਓ ਕਿ ਕੋਈ ਕਾਰਜ ਇੱਥੇ ਸ਼ੁਰੂ ਕਰ ਲਓ ਪਿੰਡ ਦੇ ਵਿੱਚ, ਕਦੀ ਵੀ ਉਹ ਨਹੀਂ ਰਹਿੰਦਾ ਕਿ ਹਾਂ ਉਹ ਪੈਸਿਆਂ ਦੇ ਉੱਤੋਂ ਰਹਿ ਜਾਵੇ। ਔਰ ਜਿੰਨਾ ਵੀ ਬੰਦਿਆਂ ਨੇ ਜਿੰਨਾ ਵੀ ਸਪੋਰਟ ਕੀਤਾ, ਅਸੀਂ ਸਾਰੀ ਕਮੇਟੀ ਵੱਲੋਂ ਐਨ ਆਰ ਆਈ ਬੰਦਿਆਂ ਦਾ, ਐਨ ਆਰ ਆਈ ਜਿਸ ਬੰਦੇ ਨੇ ਵੀ ਇੱਥੇ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਕਿ ਇੱਕ ਸਾਡਾ ਛੋਟਾ ਜਿਹਾ ਕੰਮ ਰਹਿੰਦਾ, ਪੰਚ ਸਾਹਿਬ ਵੀ ਬੈਠੇ ਨੇ ਔਰ ਉਹਨਾਂ ਦੇ ਮੋਹਤਬਾਰ ਬੰਦੇ ਵੀ ਬੈਠੇ ਨੇ, ਕਿ ਸਾਡਾ ਜੋੜਾ ਘਰ ਜ਼ਰੂਰ ਕਰਵਾ ਦਿਓ, ਕਿਉਂਕਿ ਅਸੀਂ ਉਹਨਾਂ ਨੂੰ ਕਮਿਟਮੈਂਟ ਕਰੀ ਸੀ ਕਿ ਜਦੋਂ ਤੱਕ ਤੁਹਾਡੀ ਕੋਈ ਦੁਕਾਨ ਉੱਧਰ ਨਹੀਂ ਜਾਂਦੀ, ਉਨੀ ਦੇਰ ਅਸੀਂ ਤੁਹਾਨੂੰ ਨਹੀਂ ਤੰਗ ਕਰਦੇ। ਇੱਕ ਵਾਰੀ ਤੇ ਜਦੋਂ ਅਸੀਂ ਰੇਹੜੀ ਚੱਕਣੀ ਸੀ, ਦੁਕਾਨ ਉੱਧਰ ਗਈ ਸੀ, ਕਰਨ ਉਹਦਾ ਕੀ ਆ, ਵਿਚਾਰੇ ਨੇ ਕੀ ਕਰਨਾ ਸੀ, ਪਰ ਕਿਰਾਏ ਤੇ ਹੋਣਾ ਕੀ ਹੁੰਦਾ ਸਾਨੂੰ ਪਤਾ। ਪੰਤਾਲੀ ਪੰਜਾਹ ਸਾਲ ਅਸੀਂ ਭੱਠੇ ਕਿਰਾਏ ਤੇ ਹੀ ਚਲਾਏ ਨੇ। ਹਰ ਪੰਜੀ ਸਾਲੀ ਦਸੀ ਸਾਲੀ ਪੰਚਾਇਤ ਵਾਲਿਆਂ ਨੇ ਕਿਸੇ ਨੇ ਦਬਕਾ ਮਾਰਤਾ, ਉਹ ਕਰਤਾ, ਬੜੀ ਬੀਤਦੀ ਹੈ। ਪਰ ਉਹ ਜਿੰਨਾ ਚਿਰ ਉਹਨਾਂ ਨੂੰ ਵਿਚਾਰਿਆਂ ਨੂੰ ਦੁਕਾਨ ਨਹੀਂ ਮਿਲਦੀ, ਅਸੀਂ ਉਹ ਨਹੀਂ ਕਰਦੇ। ਕਿਸੇ ਦਾ ਦਿਲ ਦੁੱਖ ਕਰਕੇ ਕਰਕੇ ਜੋੜਾ ਘਰ ਬਣਾਉਣਾ ਵੀ ਉਹ ਨਹੀਂ ਸੀ। ਜਦੋਂ ਹੋਵੇ ਜ਼ਰੂਰ ਸਾਡੇ ਇਸ ਕੰਮ 'ਚ ਮਦਦ ਕਰਿਓ ਜੀ, ਸਾਨੂੰ ਲੋੜ ਹੈ ਜੋੜਾ ਘਰ ਦੀ, ਉਹ ਹੈ ਨਹੀਂ, ਇਹਦੇ ਪਾਸੇ ਜ਼ਰੂਰ ਸਾਡਾ ਧਿਆਨ ਦਿਓ। ਨਵੀਂ ਕਮੇਟੀ ਜਦੋਂ ਹੋਂਦ 'ਚ ਆਈ ਸੀ, ਇਸੇ ਪਰਪਸ ਨੂੰ ਆਈ ਸੀ ਕਿ ਹਾਂ ਗੁਰਦੁਆਰਾ ਸਾਹਿਬ ਬਣਾਇਆ ਜਾਣਾ। ਅੱਜ ਗੁਰਦੁਆਰਾ ਸਾਹਿਬ ਸੰਪੂਰਨ ਹੋ ਗਿਆ, ਮੇਰਾ ਖਿਆਲ ਦਿੱਤੇ ਜਾਣੀ ਆ। ਅੱਜ ਮੈਂ ਇੱਥੇ ਪ੍ਰਧਾਨ ਵਜੋਂ ਇਹ ਸਾਰੀ ਦੀ ਸਾਰੀ ਕਮੇਟੀ ਭੰਗ ਕਰਦੇ ਆ। ਅੱਜ ਤੋਂ ਬਾਅਦ ਇੱਥੇ ਕੋਈ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਮੀਤ ਪ੍ਰਧਾਨ ਨਹੀਂ, ਕੋਈ ਵੀ ਇਹਦਾ ਬੰਦਾ ਨਹੀਂ, ਸਾਰੇ ਸੇਵਾਦਾਰ ਆ। ਜਿਸ ਕਿਸੇ ਨੇ ਸੇਵਾ ਲੈਣੀ ਆ, ਅਗਲੀ ਸੰਗਰਾਂਦ ਤੇ ਆਓ ਤੇ ਉਹ ਸੇਵਾ ਲਓ। ਸਾਡੇ ਮੁੱਖ ਸੇਵਾਦਾਰ ਹੋਣਗੇ ਸਰਦਾਰ ਗਿਆਨ ਸਿੰਘ ਹੋਣੀ ਕੈਨੇਡਾ ਤੋਂ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਆ ਸਾਰਾ ਕਾਰਜ ਜਿਹੜਾ ਆ ਉਹ ਹੁੰਦਿਆ ਜਾਊਗਾ। ਉਹ ਫਾਰਮਰ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ। ਸੋ ਸਾਡੇ ਲਈ ਬੜਾ ਹੀ ਇਹ ਕਹਿ ਲਓ ਕਿ ਇੱਕ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਉਹ ਸਾਡੇ ਪਾਸੇ ਦੇ ਨੇ। ਸੋ ਇਹ ਜਿੰਨਾ ਵੀ ਕਾਰਜ ਅੱਗੇ ਤੋਂ ਗੁਰਦੁਆਰਾ ਸਾਹਿਬ ਤੋਂ ਚੱਲੂਗਾ, ਸਾਰਾ ਉਹਨਾਂ ਦੀ ਰਹਿਨੁਮਾਈ ਦੇ ਹੇਠ ਚੱਲੂਗਾ, ਉਹਨਾਂ ਦੀ ਦਿਸ਼ਾ ਅਨੁਸਾਰ ਚੱਲੂਗਾ। ਉਹਨਾਂ ਦੀ ਕੱਲ੍ਹ ਹੀ ਮੈਂ ਪਰਸੋਂ ਗੱਲ ਕਰਦਾ ਸੀ ਕਿ ਕਹਿੰਦੇ ਤੁਸੀਂ ਮਹੀਨਾ ਪਹਿਲਾਂ ਕਿਹਾ ਸੀ ਪ੍ਰਧਾਨ ਜੀ ਨਹੀਂ ਹੁਣ ਗੁਰਦੁਆਰਾ ਸਾਹਿਬ ਦੀ ਸੇਵਾ ਕਰਨੀ। ਮੈਂ ਕਿਹਾ ਜੀ ਮੈਂ ਸੇਵਾ ਜੋ ਮਰਜ਼ੀ ਲਾਓ, ਮੈਂ ਇਹ ਪ੍ਰਧਾਨ ਦੀ, ਕਿਉਂਕਿ ਮੈਂ ਇਸ ਲਾਇਕ ਹੀ ਨਹੀਂ ਕਿ ਕਹਿ ਲਓ ਕਿ ਹਾਂ ਮੈਂ ਪ੍ਰਧਾਨ ਪਦ ਦੀ ਪਦਵੀ, ਮੈਂ ਪਹਿਲੇ ਦਿਨ ਤੋਂ ਕਿਹਾ ਸੀ ਕਿ ਮੈਂ ਇਸ ਦੇ ਲਾਇਕ ਨਹੀਂ ਨਾ ਹੈ। ਔਰ ਤੁਸੀਂ ਇਸ ਗੱਲ ਦਾ ਯਕੀਨ ਕਰੋ ਕਿ ਮੈਂ ਇੱਕ ਘਰ ਤੋਂ ਬਹੁਤ ਚਿਰ ਤੋਂ ਇੰਤਜ਼ਾਰ ਕਰਦਾ ਸੀ ਕਿ ਕਿਹੜੋਂ ਇਹ ਘੜੀ ਆਵੇ ਕਿ ਗੁਰਦੁਆਰਾ ਸਾਹਿਬ ਤਿਆਰ ਹੋਵੇ। ਅੱਜ ਜਿੰਨੇ ਵੀ ਆਪਣੇ ਪਾਸੇ ਦੇ ਆਲਮੋਸਟ ਸਾਰੇ ਬੰਦੇ ਬੈਠੇ ਆ, ਅੱਜ ਤੋਂ ਬਾਅਦ ਜਿੰਨੇ ਵੀ ਬੰਦੇ ਨੇ ਇਸ ਗੁਰਦੁਆਰਾ ਸਾਹਿਬ ਦੇ ਕਮੇਟੀ ਜਿਹੜੀ ਹੋਊਗੀ ਸੇਵਾਦਾਰਾਂ ਦੀ ਹੋਊਗੀ। ਕਿਉਂ ਮੋਹਨ ਸਿੰਘ ਜੀ, ਸਹੀ ਗੱਲ ਹੈ ਜੀ? ਇੱਕ ਵਾਰੀ ਜੈਕਾਰਾ ਛੱਡੋ ਜੀ।
ਅਗਲੀ ਸੰਗਰਾਂਦ ਤੇ ਸਾਰੇ ਆਓ, ਜਿਹਨੇ ਜਿਹੜੀ ਸੇਵਾ ਲੈਣੀ ਆ ਉਹ ਲਓ, ਔਰ ਸੇਵਾਦਾਰ ਹੀ ਕਹਾਊਗਾ। ਕਮੇਟੀ 'ਚ ਕੋਈ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਮੀਤ ਪ੍ਰਧਾਨ ਨਹੀਂ, ਔਰ ਸਾਡੇ ਮੁੱਖ ਸੇਵਾਦਾਰ ਉਹ ਹੋਣਗੇ। ਉਹ ਜਿਹੜਾ ਕਿੱਦਾਂ ਵੀ ਇਹਨਾਂ ਨੂੰ ਗੁਰੂ ਸਾਹਿਬ ਦੀ ਜੋ ਵੀ ਕਾਰਜ ਵਿਹਾਰ ਚਲਾਏ ਜਾਣਗੇ, ਉਹਨਾਂ ਨੂੰ ਤਰਤੀਬਵਾਰ ਦੱਸਣਗੇ, because ਉਹ ਸਿੱਖੀ ਦੇ ਜਿਸ ਪੜਾਅ ਤੇ ਉਹ ਲੰਘ ਚੁੱਕੇ ਨੇ। ਔਰ ਉਹ ਮੇਰਾ ਖਿਆਲ ਨਹੀਂ ਕਿ ਆਪਣੇ ਲਾਗੇ ਛਾਗੇ ਵੀ ਆ ਪ੍ਰੋਫੈਸਰ ਸਾਹਿਬ ਵੀ ਆਏ ਨੇ, ਕੁਛ ਉਹ ਵੀ ਦੱਸਣਗੇ ਉਹਨਾਂ ਦੇ ਬਾਰੇ ਕਿ ਕਿਸ ਲੈਵਲ ਤੇ ਉਹ ਜਾ ਚੁੱਕੇ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਇਸ ਗੁਰਦੁਆਰਾ ਸਾਹਿਬ ਦੀ ਆ ਜਿਹੜੀ ਗੋਲਕ ਹੀ ਹੈ, ਇਹਦੇ ਵਿੱਚੋਂ ਵੀ ਆਲਮੋਸਟ ਤਿੰਨ ਲੱਖ ਰੁਪਈਆ ਬਿਲਡਿੰਗ ਫੰਡ ਤੇ ਲੱਗ ਗਿਆ, ਜਿਹੜੇ ਦਸ ਦਸ ਰੁਪਈਏ ਵੀ ਚੜਾਉਂਦੇ ਸੀ, ਔਰ ਇਹਨਾਂ ਸਾਲਾਂ ਦੇ ਵਿੱਚ ਤਾਂ ਤਿੰਨ ਲੱਖ ਰੁਪਈਆ ਸਮਝੋ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਲੱਗਿਆ। ਸੋ ਸਾਡੇ ਪਾਸੇ ਦੀਆਂ ਬੀਬੀਆਂ ਦਾ ਗਰੁੱਪ, ਮੈਂ ਕਹਿੰਦਾ ਕਿ ਇਹਨਾਂ ਨੇ ਜਦੋਂ ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਕੀਤੀ, ਮੇਰੇ ਭੂਆ ਜੀ ਆਏ, ਇਹ ਬੜਾ ਪਾਠ ਇਹਨਾਂ ਦੇ ਘਰ ਵੀ ਰੱਖੇ ਹੋਏ, ਔਰ ਇਹਨਾਂ ਨੇ ਆ ਕੇ ਜਦੋਂ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਤੇ ਮੈਨੂੰ ਕਹਿੰਦੇ ਵੀ ਇੰਨੇ ਪਰਫੈਕਟਲੀ ਸਾਡੇ ਸਿਟੀ ਦੇ ਵਿੱਚ ਵੀ ਜਿਹੜਾ ਬੀਬੀਆਂ ਦਾ ਜਥਾ ਆ ਉਹ ਵੀ ਨਹੀਂ ਕਰਦਾ। ਸੋ ਮੈਨੂੰ ਬੜਾ ਮਾਣ ਹੈ ਕਿ ਇਹਨਾਂ ਨੇ ਜਿੰਨੀ ਸੇਵਾ, ਜੋ ਵੀ ਸੇਵਾ ਅਸੀਂ ਕਹਿ ਲਓ ਕਿ ਗੁਰਦੁਆਰਾ ਸਾਹਿਬ ਨੂੰ ਅਸੀਂ ਇਹ ਮੂਹਰੇ ਹੋ ਕੇ ਇਹ ਸੇਵਾ ਕਰਦੇ। ਕਈ ਸਾਡੇ ਗੁਰਦੁਆਰਾ ਸਾਹਿਬ ਦੇ ਫੰਕਸ਼ਨਸ ਹੁੰਦੇ ਨੇ ਜਿਹੜੇ ਬੀਬੀਆਂ ਆਪਣੇ ਕੋਲੋਂ ਫੰਡਿੰਗ ਕਰਕੇ ਔਰ ਸਾਰਾ ਦਾ ਸਾਰਾ ਫੰਕਸ਼ਨ ਉਹ ਆਪ ਆਰਗੇਨਾਈਜ਼ ਕਰਦੇ ਆ। ਅਸੀਂ ਕਹਿੰਦੇ ਕਿ ਕੋਈ ਹੈਲਪ ਹੋਊ ਸਾਨੂੰ ਦੱਸੋ, ਪਰ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਹੁਣ ਸਾਰੇ ਜਾਣੇ ਆਪਾਂ ਮਿਲ ਕੇ ਗੁਰਦੁਆਰਾ ਸਾਹਿਬ ਨੂੰ ਚਲਾਵਾਂਗੇ। ਅਗਲੀ ਸੰਗਰਾਂਦ ਤੇ ਜਿੰਨੀਆਂ ਵੀ ਸੇਵਾਦਾਰ, ਜਿੰਨੇ ਵੀ ਸੇਵਾ, ਕੋਈ ਵੀ ਸੇਵਾ ਲੈਣੀ ਆ, ਸਾਰੇ ਆਓ, ਆਪਾਂ ਹੁਣ ਇਹਨਾਂ ਨੂੰ ਮਿਲ ਕੇ ਸੇਵਾਦਾਰ ਦੇ ਰੂਪ 'ਚ ਚਲਾਵਾਂਗੇ। ਬੋਲੇ ਸੋ ਨਿਹਾਲ।
ਗੁਰਰੂਪੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਫੀ ਮੰਗਾਂਗਾ, ਮੇਰੇ ਬਾਰੇ ਕੁਝ ਜ਼ਿਆਦਾ ਸ਼ਬਦ ਕਹੇ ਗਏ। ਗੁਰੂ ਮਹਾਰਾਜ ਜਾਨੀ ਜਾਨ ਨੇ, ਮੈਂ ਉਹਨਾਂ ਦੀ ਸਤਾਰ੍ਹਵੀਂ ਪੁਸ਼ਤ ਵਿੱਚ ਜ਼ਰੂਰ ਹਾਂ, ਪਰ ਇਹ ਮਾਨ ਸਨਮਾਨ ਕਦੇ ਅਸੀਂ ਸਟੇਜਾਂ ਤੋਂ ਇਸ ਤਰ੍ਹਾਂ ਐਲਾਨ ਕਰਨਾ ਚੰਗਾ ਨਹੀਂ ਸਮਝਦੇ। ਉਹਨਾਂ ਦੇ ਗੁਰੂ ਸਾਹਿਬ ਦੇ ਕਹੇ ਮੁਤਾਬਕ ਚੱਲਣਾ ਬੜਾ ਔਖਾ। ਮੇਰੀ ਇਹਨਾਂ ਨੇ ਦੋ ਵਾਰੀ ਇਹ ਇੰਟਰੋਡਕਸ਼ਨ ਦਿੱਤੀ, ਮੇਰੀ ਅੱਖਾਂ ਭਰ ਆਈਆਂ। ਪਰ ਅੱਜ ਦਾ ਇਹ ਸ਼ੁਭ ਮੌਕਾ ਜਿਹੜਾ ਹੈ, ਇਹਦੇ ਤੇ ਮੈਨੂੰ ਇੱਥੇ ਆਉਣ ਦਾ ਜਿਹੜਾ ਮੌਕਾ ਮਿਲਿਆ, ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਹੈ। ਇਸ ਇਲਾਕੇ ਦੇ ਉੱਤੇ ਆਲਰੇਡੀ ਬਹੁਤ ਕਿਰਪਾ ਹੈ। ਮੈਂ ਪਹਿਲੀ ਵਾਰ RURKAKALAN ਵਿੱਚ ਆਇਆ, ਉਹ ਵੀ ਇਸ ਸ਼ੁਭ ਮੌਕੇ ਤੇ। ਆ ਜੋ ਕਾਕਾ ਜੀ ਨੇ ਵਿਚਾਰ ਦੱਸੇ ਨੇ, ਉਸ ਆਪਣੇ ਆਪ ਵਿੱਚ ਹੀ ਆ ਬਹੁਤ ਕੁਝ ਦੱਸ ਰਹੇ ਨੇ। ਇੱਕ ਸੋਚ ਜਿਹੜੀ ਹੈ, ਉਸ ਨੂੰ ਅਗਾਂਹ ਲੈ ਕੇ ਜਾਣਾ ਆਮ ਲੋਕਾਂ ਦਾ ਕੰਮ ਨਹੀਂ ਹੁੰਦਾ। ਸੋ ਇੱਕ ਪ੍ਰਧਾਨਗੀਆਂ ਲਈ ਅਸੀਂ ਲੜਦਿਆਂ ਦੇਖਿਆ ਲੋਕਾਂ ਨੂੰ, ਗੁਰਦੁਆਰਿਆਂ ਦੇ ਵਿੱਚ ਡਾਂਗਾਂ ਚੱਲਦੀਆਂ ਦੇਖੀਆਂ। ਜੋ ਸ਼ੁਭ ਵਿਚਾਰ ਅੱਜ ਕਾਕਾ ਜੀ ਨੇ ਦੱਸੇ ਨੇ, ਮੈਂ ਚਾਹਾਂਗਾ ਜੇ ਕਿਤੇ ਕਿਤੇ ਵੀ ਮੈਨੂੰ ਮੌਕਾ ਮਿਲੇ ਤਾਂ ਮੈਂ ਆਪਣੇ ਇਲਾਕੇ 'ਚ ਵੀ ਇਹ ਵਿਚਾਰ ਜ਼ਰੂਰ ਦਿਆਂ ਕਿ ਪ੍ਰਧਾਨਗੀਆਂ ਦੇ ਵਿੱਚ ਕੁਛ ਨਹੀਂ ਪਿਆ, ਸੇਵਾਦਾਰ ਬਣਨਾ ਹੀ ਸਭ ਤੋਂ ਵੱਡੀ ਸੇਵਾ ਹੈ। ਔਰ ਜਿਸ ਇੱਕ ਡੈਡੀਕੇਟਿਡ ਪਰਪਸ ਲਈ ਮੈਂ ਇੱਥੇ ਆਇਆ, ਉਹ ਮੈਂ ਸਰਦਾਰ ਗਿਆਨ ਸਿੰਘ ਸੰਧੂ ਸਾਹਿਬ ਦਾ ਨੁਮਾਇੰਦਾ, Guru Nanak Institute of Global Studies, ਜੋ ਕਿ ਕੈਨੇਡਾ ਦੀ ਬੀਸੀ ਦੀ ਸਰੀ ਦੀ ਧਰਤੀ ਉੱਤੇ ਇੱਕ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਸੰਸਥਾ ਸ਼ੁਰੂ ਕੀਤੀ ਗਈ ਹੈ। ਸਰਦਾਰ ਗਿਆਨ ਸਿੰਘ ਸੰਧੂ ਜੀ ਬਾਰੇ ਜੇ ਮੈਂ ਬਹੁਤਾ ਕੁਛ ਨਾ ਕਵਾਂ, ਉਹ ਆਪਣੇ ਆਪ ਵਿੱਚ ਇੱਕ ਸ਼ਖਸੀਅਤ ਹਨ। ਉਹਨਾਂ ਨੂੰ ਮਿਲਣਾ ਤੇ ਉਹਨਾਂ ਬਾਰੇ ਸੁਣਨਾ ਆਪਸ ਵਿੱਚ ਬਹੁਤ ਫਰਕ ਹੈ। ਉਹਨਾਂ ਬਾਰੇ ਸੁਣ ਕੇ ਕੋਈ ਵੀ ਕੁਝ ਕਹਿ ਸਕਦਾ ਹੈ, ਜੋ ਕਿ ਸੱਚ ਹੈ। ਜੋ ਕਾਕਾ ਜੀ ਨੇ ਕਿਹਾ, ਮੈਂ ਸਮਝਦਾ ਕਿ ਉਹ ਉਹਨਾਂ ਦੀ ਇੱਕ ਸਿਰਫ ਇੱਕ ਲਾਈਨ 'ਚ ਤਾਰੀਫ ਕਰਨੀ ਨਹੀਂ, ਉਸ ਸੱਜਣ ਪੁਰਸ਼ ਨੂੰ ਮਿਲ ਕੇ ਤੁਸੀਂ ਹੋਰ ਵੀ ਖੁਸ਼ ਹੋਵੋਗੇ। ਉਹਨਾਂ ਦੇ ਅੰਦਰ ਗੁਰੂ ਮਹਾਰਾਜ ਨੇ ਜੋ ਇੱਕ ਸੇਵਾ ਦਾ ਭਾਵ ਭਰਿਆ ਹੋਇਆ ਹੈ, ਅਸੀਂ ਦੇਖ ਕੇ ਉਹਨਾਂ ਸਾਹਮਣੇ ਬਹੁਤ ਨੀਵੇਂ ਹੋ ਜਾਂਦੇ ਹਾਂ। ਸਾਨੂੰ ਆਪ ਨੂੰ ਲੱਗਦਾ ਕਿ ਇੱਥੇ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ। ਪਰ ਆ ਸੰਧੂ ਸਾਹਿਬ ਨੇ ਪਹਿਲਾਂ ਇੱਕ ਬਹੁਤ ਸਮਾਂ ਕਿਰਤੀ ਬਣ ਕੇ ਕਈ ਕਰੋੜਾਂ ਦੇ ਬਿਜ਼ਨਸ ਦੇਖੇ, ਆਪਣੇ ਆਪ ਨੂੰ ਇੱਕ ਸੱਚਾ ਸੁੱਚਾ ਸਿੱਖ ਰੱਖ ਕੇ ਅਗਾਂਹ ਵਧੇ। ਉਸ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ 'ਚ ਸੇਵਾ ਕੀਤੀ। ਹੁਣ ਬੀਸੀ ਸਰਕਾਰ ਨੇ ਉਹਨਾਂ ਨੂੰ ਬਹੁਤ ਵੱਡੇ ਵੱਡੇ ਸਨਮਾਨ ਮਾਨ ਦਿੱਤੇ ਹਨ, ਜਿਨ੍ਹਾਂ ਦੇ ਮੈਂ ਜ਼ਿਕਰ ਕਰਦਾ ਚੰਗਾ ਨਹੀਂ ਲੱਗਦਾ। ਮਾਨ ਸਨਮਾਨ ਸਭ ਰੱਬ ਵੱਲੋਂ ਮਿਲਦੇ ਨੇ, ਆਮ ਬੰਦੇ ਦੀ ਪਹੁੰਚ ਉੱਥੇ ਤੱਕ ਨਹੀਂ ਹੁੰਦੀ। ਪਰ ਅੱਜ ਦੇ ਦਿਨ 'ਚ ਉਹਨਾਂ ਨੇ ਸਿੱਖੀ ਨੂੰ ਇੱਕ ਗੁਰਸਿੱਖ ਹੋਣ ਦੇ ਨਾਤੇ ਵਿੱਦਿਆ ਦੇ ਰੂਪ ਵਿੱਚ ਟਰਾਂਸਲੇਟ ਕਰਕੇ, ਜਿਹਨੂੰ ਕਹਿੰਦੇ ਨੇ, ਜਿਹਨੂੰ ਮੈਂ ਐਜੂਕੇਸ਼ਨ ਦਾ ਹਿੱਸਾ ਹੋਣ ਦੇ ਨਾਤੇ ਕਹਾਂਗਾ ਕਿ ਸਿੱਖੀ ਨੂੰ ਵਿੱਦਿਆ ਦੇ ਰਾਹੀਂ ਲੋਕਾਂ ਵਿੱਚ ਕਿਵੇਂ ਪਹੁੰਚਾਇਆ ਜਾਏ। ਇਹ ਇੱਕ ਲਾਈਨ ਦੇ ਵਿੱਚ ਥੋੜੇ ਸ਼ਬਦਾਂ 'ਚ ਮੈਂ Guru Nanak Institute of Global Studies the ਮਾਇਨਾ ਦੱਸ ਸਕਦਾ। ਆਨਲਾਈਨ ਸਟੱਡੀਜ਼ ਇਸ ਵੇਲੇ ਅਸੀਂ ਉਪਲਬਧ ਕਰ ਰਹੇ ਹਾਂ। ਮੈਂ ਆਪਣਾ ਇੱਕ ਛੋਟਾ ਜਿਹਾ ਬੈਨਰ ਆਪ ਜੀ ਦੀ ਆਗਿਆ ਨਾਲ ਇੱਥੇ ਗੁਰਦੁਆਰਾ ਸਾਹਿਬ ਚਲਾ ਕੇ ਜਾ ਰਿਹਾ। Guru Nanak Institute of Global Studies ਬਹੁਤ ਲਿਬਰਲ ਸਕਾਲਰਸ਼ਿਪਸ ਦੇ ਰਿਹਾ ਹੈ, ਮੈਰਿਟ ਬੇਸਡ, ਨੀਡ ਬੇਸਡ। ਜਿਨ੍ਹਾਂ ਨੂੰ ਲੋੜ ਹੈ ਤੇ ਜਿਹੜੇ ਯੋਗ ਨੇ, ਉਹਨਾਂ ਨੂੰ ਬਹੁਤ ਲਿਬਰਲ। ਸੰਧੂ ਸਾਹਿਬ ਦਾ ਬਹੁਤ ਵਿਸ਼ਾਲ ਹਿਰਦਾ ਹੈ। ਉਹਨਾਂ ਨੂੰ ਕਿਸੇ ਚੰਗੇ ਕੰਮ ਲਈ ਕਹਿ ਦਿਓ, ਉਹ ਫਿਰ ਪੈਸਿਆਂ ਬਾਰੇ ਨਹੀਂ ਸੋਚਦੇ। ਔਰ ਜਿੱਥੇ ਮਾਇਆ ਦਾ ਰੋਲ ਹੈ, ਉਸ ਨੂੰ ਅਸੀਂ ਨਕਾਰ ਨਹੀਂ ਸਕਦੇ। ਉਸ ਰੱਬ ਦੀ ਕਿਰਪਾ ਨਾਲ ਸੰਧੂ ਸਾਹਿਬ ਨੇ ਕਦੇ ਕਿਸੇ ਨੂੰ ਪੈਸਿਆਂ ਖਾਤਰ ਕਦੇ ਪੜ੍ਹਾਈ ਤੋਂ ਨਾ ਨਹੀਂ ਕੀਤੀ। ਸੋ ਮੇਰੀ ਬੇਨਤੀ ਹੈ, ਜੇ ਤੁਸੀਂ ਆਪਣੇ ਬੱਚਿਆਂ ਲਈ ਕਿਸੇ ਲਈ ਵੀ, ਔਰ ਮੇਰੇ ਕੋਲ ਅੱਜ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ 'ਚ ਸਿਰਫ ਵਿਦਿਆਰਥੀ ਅਠਾਰਾਂ ਸਾਲ ਦਾ, ਵੀਹ ਸਾਲ ਦਾ ਵਿਦਿਆਰਥੀ ਨਹੀਂ ਹੈ। ਮੇਰੇ ਕੋਲ ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ, ਸੱਤਰ ਸਾਲ ਦੇ ਵੀ ਵਿਦਿਆਰਥੀ ਨੇ ਜਿਹੜੇ ਆਨਲਾਈਨ ਪੜ੍ਹ ਰਹੇ ਨੇ। ਔਰ ਉਹਨਾਂ ਪੜ੍ਹਾਈਆਂ ਦੇ ਨਾਲ ਨਾਲ
ਬੋਲੇ ਸੋ ਨਿਹਾਲ।
ਪੜ੍ਹਾਈਆਂ ਦੇ ਨਾਲ ਨਾਲ ਮੈਂ ਚਾਹਾਂਗਾ ਕਿ ਆਪ ਜੀ ਆਪਣੇ ਬੱਚਿਆਂ ਨੂੰ ਇਹੋ ਜਿਹੀ ਯੋਗਤਾ ਜ਼ਰੂਰ ਦਿਵਾਓ। ਅੱਜ ਦੇ ਸਮੇਂ 'ਚ ਆਨਲਾਈਨ ਐਜੂਕੇਸ਼ਨ ਲਈ ਅਸੀਂ ਐਲੀਜੀਬਲ ਹਾਂ। ਆ ਹੋਰ ਛੇ ਮਹੀਨੇ ਸਾਲ ਨੂੰ ਅਸੀਂ ਔਨ ਕੈਂਪਸ ਵੀ ਵਿਦਿਆਰਥੀਆਂ ਨੂੰ ਲੈ ਸਕਦੇ ਹਾਂ। ਹਾਈਬ੍ਰਿਡ ਮੋਡ ਦੀ ਆਲਰੇਡੀ ਸਾਡੇ ਕੋਲ ਆ ਗਿਆ ਹੈ। ਕੁਝ ਆਨਲਾਈਨ ਕੋਰਸਸ ਕਰਕੇ ਕੁਝ ਕੋਰਸਸ ਤੁਸੀਂ ਕੈਨੇਡਾ ਆ ਕੇ ਕਰ ਸਕਦੇ ਹੋ। ਉਹ ਸਾਰੀ ਦੀ ਸਾਰੀ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੇ ਅਵੇਲੇਬਲ ਹੈ। ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਧੰਨਵਾਦੀ ਹਾਂ ਆਪ ਸਭ ਜੀ ਦਾ। ਮੈਨੂੰ ਇੱਕ ਸਮਾਂ ਦਿੱਤਾ, ਇੱਕ ਕਾਜ਼ ਸੀ, ਪਰਪਸ ਸੀ, ਜਿਸ 'ਚ ਮੈਂ ਵੀ ਸ਼ਾਮਲ ਹੋਇਆ। ਔਰ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਦੇਖ ਕੇ ਲੱਗ ਰਿਹਾ ਹੈ ਇਹ ਕੋਈ ਵੀ ਸਰੀ ਦੇ ਗੁਰਦੁਆਰੇ ਤੋਂ ਘੱਟ ਨਹੀਂ ਹੈ, ਇਹ ਵੈਨਕੂਵਰ ਦੇ ਗੁਰਦੁਆਰੇ ਤੋਂ ਘੱਟ ਨਹੀਂ ਹੈ। ਗੁਰਦੁਆਰੇ ਸਭ ਵਧੀਆ ਹੁੰਦੇ ਨੇ, ਪਰ ਜਿਹੜੀ ਇੱਕ ਪੈਸਿਆਂ ਦੇ ਨਾਲ ਸੇਵਾ ਕੀਤੀ ਜਾ ਸਕਦੀ ਹੈ, ਉਹ ਅਥਾਹ ਹੁੰਦੀ ਹੈ, ਉਹ ਵੱਡਾਪਨ ਲਿਆਂਦੀ ਹੈ, ਹੋਰ ਉੱਚਾ ਲੈ ਕੇ ਜਾਂਦੀ ਹੈ, ਇੱਕ ਕੁਆਲਿਟੀ, ਇੱਕ ਕੁਆਂਟੀਟੀ ਵੱਧਦੀ ਹੈ। ਉਸੇ ਦੇ ਅੰਦਰ ਮੈਨੂੰ ਲੱਗਦਾ ਮੈਨੇਜਮੈਂਟ ਨੇ ਇਸ ਉਪਰਾਲੇ ਨੂੰ ਅੱਜ ਇੱਥੇ ਤੱਕ ਲਿਆਂਦਾ। ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਅਕਸਰ ਜਦੋਂ ਵੀ ਹਿੰਦੁਸਤਾਨ 'ਚ ਹੋਵਾਂ, ਪੰਜਾਬ 'ਚ ਹੋਵਾਂ, ਤਾਂ ਮੈਂ ਰੁੜਕਾ ਕਲਾਂ ਜ਼ਰੂਰ ਹੋ ਕੇ ਜਾਵਾਂ। ਮੈਂ ਆਪ ਸਭ ਜੀ ਨੂੰ ਜ਼ਰੂਰ ਮਿਲਾਂ, ਆਪ ਜੀ ਦੀ ਸੇਵਾ 'ਚ ਜੋ ਕਰ ਸਕਾਂ ਮੇਰਾ ਇੱਕ ਬਹੁਤ ਵੱਡਾ ਭਾਗ ਹੋਏਗਾ।
ਬੋਲੇ ਸੋ ਨਿਹਾਲ।
ਇਹਨਾਂ ਸ਼ਬਦਾਂ ਨਾਲ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।